ਉਹ ਮੀਹਾਂ ਜਿੱਥੇ ਮੇਰੇ ਲਾਲ ਖਲੋਤੇ ਸੀ, ਉਹ ਮੀਹਾਂ ਜਿੱਥੇ ਮੇਰੇ ਲਾਲ ਖਲੋਤੇ ਸੀ, ਦੁੱਖ ਵੱਡਾ ਸੀ ਮੇਰੇ ਲਾਡਲੇ ਤੇ ਛੋਟੇ ਸੀ। ਦੁੱਖ ਵੱਡਾ ਸੀ ਮੇਰੇ ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਰਾਤ ਗੁਜ਼ਾਰਿਓ। ਤੁਸੀਂ ਧੀਆਂ ਪੁੱਤਰ, ਤੁਸੀਂ ਧੀਆਂ ਪੁੱਤਰ ਆਪਣੇ ਨਾਲ ਲਿਆਇਓ ਜੀ। ਜਿੱਥੇ ਡੁੱਲ੍ਹਾ ਮੇਰਾ ਖੂਨ, ਉੱਥੇ ਲੈ ਜਾਇਓ ਜੀ। ਜਿੱਥੇ ਡੁੱਲ੍ਹਾ ਮੇਰਾ ਖੂਨ, ਉੱਥੇ ਲੈ ਜਾਇਓ ਜੀ।
ਦੇਖੋ, ਇਹ ਜਿਹੜੇ ਦਿਨ ਚੱਲ ਰਹੇ ਆ, ਇਹ ਛੋਟੇ ਸਾਹਿਬਜ਼ਾਦਿਆਂ ਦੇ ਜਿਹੜਾ ਸ਼ਹੀਦੀ ਦਿਵਸ ਚੱਲਦਾ ਪਿਆ, ਐਮ ਜੀ ਐਨ ਕਾਲਜ ਝਾਕੋਲਾੜੀ, ਉਹ ਜਿਹੜਾ ਕਾਲਜ ਪਹਿਲੇ ਸ਼ਾਲੂ ਹੋਣਾਂ ਦਾ ਸੀ, ਹੁਣ ਉਹ ਸ਼ਾਲੂ ਹੋਣਾਂ ਅੱਗੇ ਕਿਸੇ ਨੂੰ ਦਿੱਤਾ ਚਲਾਉਣ ਲਈ। ਤੇ ਮੈਂ ਬਾਬੇ ਬਾਬੇ ਨਾਨਕ ਅੱਗੇ ਪ੍ਰਾਰਥਨਾ ਕਰਦਾ, ਜਿਹੜੇ ਮਾਲਕ ਆਏ ਨੇ ਚਲਾਉਣ ਵਾਲੇ ਹੇਮਰਾਜ ਜੀ, ਤੇ ਮੈਂ ਬਾਬੇ ਅੱਗੇ ਪ੍ਰਾਰਥਨਾ ਕਰਦਾ ਵੀ ਉਹਨਾਂ ਤੇ ਮਿਹਰ ਭਰਿਆ ਹੱਥ ਰਵੇ, ਇਹ ਸਕੂਲ ਜਿਹੜਾ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ, ਕਾਲਜ ਜਿਹੜਾ ਇਹ ਅ, ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ, ਇਹ ਮੇਰੀ ਕਾਮਨਾ ਹੈ। ਅ, ਖਾਸ ਤੌਰ ਦੇ ਉੱਤੇ ਮੈਂ ਤੁਹਾਡੇ ਚੈਨਲ ਰਾਹੀਂ ਇਹ ਕਹਿਣਾ ਚਾਹੁੰਦਾ, ਸਾਰੇ ਲੋਕਾਂ ਨੂੰ ਅਪੀਲ ਕਰਦਾ ਵੀ ਤੁਸੀਂ ਤਗੜੇ ਹੋ ਕੇ ਆਪਣੇ ਬੱਚਿਆਂ ਨੂੰ ਇੱਥੇ ਕਾਲਜ ਦੇ ਵਿੱਚ ਪਾਓ, ਅੱਛੀ ਤਾਲੀਮ ਦਿਵਾਓ ਔਰ ਆਪਣੇ ਬੱਚੇ ਜਿਹੜੇ ਹੈ ਅੱਛੀ ਜਗ੍ਹਾ ਪੁੱਜਣਗੇ, ਪੜ੍ਹਨਗੇ। ਮੇਰੇ ਵੱਲੋਂ ਫਿਰ ਐਮ ਜੀ ਐਨ ਕਾਲਜ ਨੂੰ ਅ, ਲੱਖ ਲੱਖ ਵਧਾਈ ਹੈ। ਜੈ ਹਿੰਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ director M G N group of institute ਝਾਖੋਲਾੜੀ। ਅੱਜ ਅਸੀਂ ਸਾਹਿਬਜ਼ਾਦਿਆਂ ਦੇ, ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਵਸ ਦੇ ਉੱਤੇ ਇਹ ਲੰਗਰ ਉਹਨਾਂ ਨੂੰ ਸਮਰਪਿਤ ਕੀਤਾ ਹੈ, ਜਿਸ ਵਿੱਚ ਅਸੀਂ ਸਾਡੇ ਐਕਸ ਐਮ ਐਲ ਏ ਜੋਗਿੰਦਰਪਾਲ ਜੀ, ਉਹਨਾਂ ਨੂੰ ਇੱਥੇ ਮੁੱਖ ਮਹਿਮਾਨ ਦੇ ਤੌਰ ਤੇ ਬੁਲਾਇਆ। ਤੇ ਮੈਂ ਆਸ ਕਰਦਾ ਹਾਂ ਕਿ ਜਿਸ ਤਰ੍ਹਾਂ ਐਮ ਜੀ ਐਨ ਕਾਲਜ ਕੋਈ ਪਹਿਚਾਣ ਦਾ ਮੁਹਤਾਜ ਨਹੀਂ ਹੈ, ਸਾਰਿਆਂ ਨੂੰ ਪਹਿਲਾਂ ਹੀ ਇਹਦਾ ਪਤਾ ਹੈ, ਬਟ ਇਹਦੇ ਵਿੱਚ ਅਸੀਂ ਹੋਰ ਸੌ ਕੋਰਸਸ ਨਵੇਂ ਲੈ ਕੇ ਆਏ ਹਾਂ ਔਰ ਮੈਂ ਸਾਰੇ ਆਸ-ਪਾਸ ਦੇ ਮਾਪਿਆਂ ਨੂੰ ਅਪੀਲ ਕਰਾਂਗਾ ਕਿ ਕਾਲਜ ਵਿੱਚ ਆ ਕੇ ਬੱਚਿਆਂ ਦਾ ਐਡਮਿਸ਼ਨ ਕਰਵਾਉਣ ਔਰ ਸਾਨੂੰ ਮੌਕਾ ਦੇਣ ਆਪਣੀ ਸੇਵਾ ਕਰਨ ਦਾ। ਧੰਨਵਾਦ।